ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ JaasUniverse ਦੇ ਵਿੱਚ। ਅੱਜ ਦਾ ਦਿਨ ਸਾਧਾਰਨ ਨਹੀਂ ਹੈ, ਅੱਜ ਹੈ ਲੋਹੜੀ ਦਾ ਤਿਉਹਾਰ। ਸੋ ਮਾਰਨਿੰਗ ਦੇ ਵਿੱਚ ਸਾਰੇ ਕੰਮ ਫਿਨਿਸ਼ ਕਰਕੇ ਮੇਰੇ ਭਤੀਜੇ ਨੇ ਸਾਰੇ ਖਿਡੌਣੇ ਖਿਡਾ ਦਿੱਤੇ ਸੀਗੇ। ਫਿਰ ਮੈਂ ਇਹਨਾਂ ਨੂੰ ਔਰਗਨਾਈਜ਼ ਕਰਨ ਲੱਗ ਗਈ। ਤੁਸੀਂ ਦੇਖ ਸਕਦੇ ਹੋ, ਇਹਦੇ ਕੋਲ ਬਹੁਤ ਜ਼ਿਆਦਾ ਟੋਇਸ ਨੇ ਅਤੇ ਉਹ ਹਰ ਰੋਜ਼ ਇੱਕ ਨਵਾਂ ਟੋਏ ਮੰਗਦਾ, ਬਟ ਅਸੀਂ ਇਹਨੂੰ ਹੁਣ ਔਰਗਨਾਈਜ਼ ਕੀਤਾ ਅਤੇ ਬਹੁਤ ਹੀ ਵੈਲ ਮੈਂ ਔਰਗਨਾਈਜ਼ ਕਰਤਾ ਸੀਗਾ। ਆਹ ਦੇਖ ਸਕਦੇ ਹੋ, ਕੁਝ ਟੋਇਸ ਨੂੰ ਮੈਂ ਇੱਦਾਂ ਡੱਬੇ ਦੇ ਵਿੱਚ ਬੰਨ੍ਹ ਦਿੱਤਾ ਸੀ। ਫਿਰ ਮਿਲਿਆ ਮੇਰੇ ਭਤੀਜੇ ਨੂੰ ਲੋਹੜੀ ਗਿਫਟ ਉਹਦੇ ਪਾਪਾ ਵੱਲੋਂ। ਬਹੁਤ ਹੀ ਖੁਸ਼ ਹੋਇਆ ਗਿਫਟ ਦੇਖ ਕੇ ਉਹ। ਫਿਰ ਉਸ ਤੋਂ ਬਾਅਦ ਅਸੀਂ ਪਤੰਗ ਚੜ੍ਹਾਈਆਂ। ਅਤੇ ਬਹੁਤ ਹਾਈ ਚਲੀ ਗਈ ਸੀਗੀ ਪਤੰਗ, ਬਹੁਤ ਹੀ ਉੱਚੀ। ਫਿਰ ਉਸ ਤੋਂ ਬਾਅਦ ਮੇਰੇ ਭਤੀਜਾ ਕਹਿਣ ਲੱਗ ਗਿਆ ਕਿ ਮੈਂ ਵੀ ਚੜ੍ਹਾਉਣੀ ਹੈ। ਫਿਰ ਉਹਨੇ ਥੋੜ੍ਹਾ ਜਿਹਾ ਦਿੱਤਾ, ਆਪਣਾ ਸਹਿਯੋਗ ਦਿੱਤਾ। ਫਿਰ ਅਸੀਂ ਰਾਤ ਨੂੰ ਬਣਾਈ ਖੀਰ, ਕਿਉਂਕਿ ਲੋਹੜੀ ਵਾਲੇ ਦਿਨ ਕਹਿੰਦੇ ਖੀਰ ਬਣਾਉਣੀ ਚਾਹੀਦੀ ਹੈ। ਇੱਥੇ ਬੱਚੇ ਸਾਰੇ ਬਾਹਰ ਖੇਡਦੇ ਸੀਗੇ, ਅੰਕਲ ਹੋਣੀ ਬੈਠੇ ਹੋਏ ਸੀ। ਜਦੋਂ ਮੈਂ ਅੰਦਰ ਆ ਕੇ ਦੇਖਿਆ ਤਾਂ ਅੰਦਰ ਚਿਕਨ ਅਤੇ ਮਟਰ ਦੀਆਂ ਤਿਆਰੀਆਂ ਹੋ ਰਹੀਆਂ ਸੀ। ਫਿਰ ਇੱਥੇ ਆਏ ਗਲੀ ਦੇ ਬੱਚੇ ਸਾਨੂੰ ਲੋਹੜੀ ਦੇਣ ਵਾਸਤੇ, ਫਿਰ ਉਹਨਾਂ ਨੇ ਸਾਨੂੰ ਲੋਹੜੀ ਸੁਣਾਈ।
ਲੋਹੜੀ ਤੇਰੀ ਤੇਰੀ ਜੋੜੀ, ਹੋ ਮਾਈ ਗੁੰਡਾ ਤੇਰੀ ਮੁੰਡਾ, ਉੱਤੇ ਉੱਤੇ ਖਰਚ, ਸਾਡਾ ਮੁੰਡਾ ਬਣੇ ਸਰਪੰਚ।
ਲੋਹੜੀ ਸਿਰਫ ਅੱਗ ਦੇ ਗੇੜੇ ਨਹੀਂ, ਲੋਹੜੀ ਉਹ ਪਲ ਹੈ ਜਦੋਂ ਅਸੀਂ ਆਪਣੇ ਦੁੱਖ, ਡਰ, ਅਧੂਰੇ ਸੁਪਨੇ ਸਭ ਅੱਗ 'ਚ ਸੁੱਟ ਕੇ ਨਵੀਂ ਰੌਸ਼ਨੀ ਵੱਲ ਤੁਰਦੇ ਹਾਂ। ਜਿਵੇਂ ਇਹ ਅੱਗ ਠੰਡ ਨੂੰ ਖਤਮ ਕਰਦੀ ਹੈ, ਇਹ ਤਿਉਹਾਰ ਸਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਵਿੱਚ ਵੀ ਹਰ ਠੰਡੇ ਦੌਰ ਤੋਂ ਬਾਅਦ ਗਰਮੀ ਜ਼ਰੂਰ ਆਉਂਦੀ ਹੈ। ਜੇ ਤੁਸੀਂ ਵੀ ਕਿਸੇ ਤਕਲੀਫ, ਉਡੀਕ ਜਾਂ ਚੁੱਪ ਦਰਦ 'ਚ ਹੋ, ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਲੋਹੜੀ ਦੀ ਅੱਗ ਅੱਗੇ ਇੱਕ ਛੋਟੀ ਜਿਹੀ ਅਰਦਾਸ ਕਰੀਏ। ਜੋ ਟੁੱਟ ਗਿਆ, ਉਹਨੂੰ ਛੱਡੀਏ। ਜੋ ਦਰਦ ਦਿੰਦਾ ਹੈ, ਉਹਨੂੰ ਸਾੜੀਏ। ਜੋ ਰੋਕਦਾ ਹੈ, ਉਹਨੂੰ ਅਲਵਿਦਾ ਕਹੀਏ ਅਤੇ ਅੱਗ ਤੋਂ ਲੈ ਲਈਏ ਸਬਰ, ਹੌਸਲਾ, ਭਰੋਸਾ।
ਅੱਜ ਲੋਹੜੀ ਦੀ ਅੱਗ ਅੱਗੇ ਇੱਕ ਛੋਟੀ ਜਿਹੀ ਅਰਦਾਸ ਕਰੀਏ। ਜੋ ਟੁੱਟ ਗਿਆ, ਉਹਨੂੰ ਛੱਡੀਏ। ਜੋ ਦਰਦ ਦਿੰਦਾ ਹੈ, ਉਹਨੂੰ ਸਾੜੀਏ। ਜੋ ਰੋਕਦਾ ਹੈ, ਉਹਨੂੰ ਅਲਵਿਦਾ ਕਹੀਏ ਅਤੇ ਅੱਗ ਤੋਂ ਲੈ ਲਈਏ ਸਬਰ, ਹੌਸਲਾ, ਭਰੋਸਾ। ਕਿਉਂਕਿ ਮੈਂ ਇਹ ਮੰਨਦੀ ਹਾਂ, ਜੋ ਰੁਕਦਾ ਹੈ, ਉਹ ਟੁੱਟਦਾ ਨਹੀਂ, ਉਹ ਤਿਆਰ ਹੋ ਰਿਹਾ ਹੁੰਦਾ ਹੈ। ਲੋਹੜੀ ਆਵੇ ਅੱਗ ਨਾਲ ਨਹੀਂ, ਰੌਸ਼ਨੀ ਨਾਲ। ਦੁੱਖ ਜਾਵੇ ਚੁੱਪ ਨਾਲ ਨਹੀਂ, ਸਮਝ ਦੇ ਨਾਲ। Happy Lohri from JaasUniverse, ਪਿਆਰ, ਸਕੂਨ ਅਤੇ ਸੱਚ ਨਾਲ।